ਹਾਂਜੀ ਦੋਸਤੋ, ਆਪਾਂ ਗਰਮੀਆਂ ਲਈ ਬਣਾਈਏ ਡਰਿੰਕ ਬਹੁਤ ਅੱਛੀ। ਉਹਦੇ ਲਈ ਮੈਂ ਲਏ ਕੱਚੇ ਅੰਬ, ਉਹਨਾਂ ਨੂੰ ਲਿਆ ਉਬਾਲ, ਜਾਂ ਤੁਸੀਂ ਕੁੱਕਰ 'ਚ ਇੱਕ ਸੀਟੀ ਲਵਾ ਸਕਦੇ ਹੋ, ਜਾਂ ਜਦੋਂ ਬੋਇਲਿੰਗ ਪੁਆਇੰਟ 'ਤੇ ਆ ਜਾਣ ਤਾਂ ਉਹਨੂੰ 5-7 ਮਿੰਟ ਲਵਾ ਲੈਣਾ। ਜਦੋਂ ਇਹ ਠੰਡੇ ਹੋ ਗਏ, ਇਹਨੂੰ ਕੱਢ ਕੇ ਅਤੇ ਆਪਾਂ ਇਹਨਾਂ ਦਾ ਛਿਲਕਾ ਲਾਹ ਕੇ ਇਹਨਾਂ ਦਾ ਪਲਪ ਜਿਹੜਾ ਉਹ ਅਲੱਗ ਕਰ ਲੈਣਾ, ਔਰ ਪਲਪ ਅਲੱਗ ਕਰਕੇ ਫਿਰ ਆਪਾਂ ਇਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਲੰਬਸ ਜਿਹਾ ਨਾ ਰਵੇ। ਦੋਸਤੋ, ਇਹ ਜਿਹੜੀ ਡਰਿੰਕ ਆ, ਇਹ ਗਰਮੀਆਂ ਵਿੱਚ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਜਿਹੜੀ ਗਰਮ ਹਵਾ ਚੱਲਦੀ ਆ, ਲੂ ਆ, ਉਹਨਾਂ ਤੋਂ ਬਚਾਉਂਦੀ ਆ, ਡੀਹਾਈਡਰੇਸ਼ਨ ਹੋਣ ਤੋਂ ਬਚਾਉਂਦੀ ਆ। ਇਸ ਤੋਂ ਇਲਾਵਾ ਇਹਦੇ ਵਿੱਚ ਬਹੁਤ ਹੀ ਵਿਟਾਮਿਨ ਅਤੇ ਮਿਨਰਲਸ ਹੁੰਦੇ ਆ। ਔਰ ਇਹ ਹੁਣ ਆਪਾਂ ਪਲਪ ਬਣਾ ਲਿਆ। ਹੁਣ ਆਪਾਂ ਇੱਕ ਜਾਰ ਲੈ ਕੇ ਉਹਦੇ ਵਿੱਚ ਆਪਾਂ ਪਾਏ 2 ਵੱਡੇ ਚਮਚ ਪਲਪ ਦੇ। ਫਿਰ ਥੋੜ੍ਹਾ ਜਿਹਾ ਪੁਦੀਨਾ ਲੈ ਕੇ ਉਹਨੂੰ ਆਪਾਂ ਕਰਸ਼ ਕਰ ਲੈਣਾ, ਕੁੱਟਣਾ ਨਹੀਂ ਹੈ, ਹਲਕਾ ਜਿਹਾ ਕਰਸ਼ ਕਰਨਾ। ਕਰਸ਼ ਕਰਕੇ ਇਹਨੂੰ ਉਹਦੇ ਵਿੱਚ ਹੀ ਪਾ ਦਿੱਤਾ, ਜਾਰ ਦੇ ਵਿੱਚ ਹੀ ਪਲਪ ਪਾਇਆ ਸੀ। ਫਿਰ ਉਹਦੇ ਵਿੱਚ ਆਪਾਂ ਪਾਣੀ ਪਾ ਕੇ, ਨਮਕ ਮਿਰਚ ਪਾ ਕੇ, ਆਪਾਂ ਆਪਣੇ ਸਵਾਦ ਅਨੁਸਾਰ ਭੁੰਨਿਆ ਹੋਇਆ ਜੀਰਾ ਪਾਊਡਰ ਔਰ ਕਾਲੀ ਮਿਰਚ ਪਾਈ ਆ ਮੈਂ, ਠੀਕ ਹੈ ਜੀ। ਔਰ ਨਾਲ ਹੀ ਆਪਾਂ ਠੰਡਾ ਪਾਣੀ ਪਾ ਦਿੱਤਾ ਅਤੇ ਨਾਲ ਹੀ ਬਰਫ਼। ਲਓ ਜੀ, ਆਪਣੀ ਜਿਹੜੀ ਇਹ ਡਰਿੰਕ ਆ ਤਿਆਰ ਆ। ਬਟ ਹੁਣ ਮੈਂ ਤੁਹਾਨੂੰ ਦੋ ਤਰ੍ਹਾਂ ਨਾਲ ਦੱਸੂੰਗੀ, ਜਿਹੜੇ ਤਾਂ ਮਿੱਠਾ ਲੈਂਦੇ ਨੇ ਔਰ ਜਿਹੜੇ ਮਿੱਠਾ ਨਹੀਂ ਲੈਂਦੇ, ਦੋਨਾਂ ਲਈ। ਜਿਹੜੇ ਤਾਂ ਮਿੱਠਾ ਲੈਂਦੇ, ਉਹਨਾਂ ਲਈ ਮੈਂ ਆਹ ਗੁੜ ਘੋਲ ਕੇ ਰੱਖਿਆ ਸੀ, ਉਹ ਪਾ ਦਿੱਤਾ 2 ਚਮਚ, ਅਤੇ ਜਿਹੜੇ ਮਿੱਠਾ ਨਹੀਂ ਖਾਂਦੇ ਗੇ, ਠੀਕ ਹੈ, ਉਹਨਾਂ ਨੂੰ ਆਪਾਂ ਇਹ ਨਿੰਬੂ ਨਿਚੋੜ ਕੇ ਦੇ ਸਕਦੇ ਹਾਂ। ਲਓ ਜੀ, ਇਹ ਦੋ ਤਰ੍ਹਾਂ ਨਾਲ ਆਪਾਂ ਸਰਵ ਕਰ ਸਕਦੇ ਹਾਂ। ਤੁਸੀਂ ਵੀ ਟਰਾਈ ਜ਼ਰੂਰ ਕਰੋ।